ਪਤਨੀ ਨੂੰ ਵਿਦੇਸ਼ ਭੇਜਣ ਲਈ ਪਤੀ ਨੇ 31 ਲੱਖ ਖਰਚ ਦਿੱਤਾ ਤੇ ਪਤਨੀ ਕੈਨੇਡਾ ਵੀ ਪਹੁੰਚ ਗਈ, ਪਰ ਉਸਨੇ ਵਿਦੇਸ਼ ਤੋਂ ਜੋ ਕਾਗਜ਼ ਭੇਜਿਆ ਉਸ ਨੂੰ ਪੜ੍ਹ ਕੇ ਪਤੀ ਸਮੇਤ ਸਹੁਰੇ ਪਰਿਵਾਰ ਨੂੰ ਗਹਿਰਾ ਸਦਮਾ ਆਇਆ। ਸਦਮਾ ਆਉਂਦਾ ਵੀ ਕਿਉਂ ਨਾ, ਕਿਉਂਕਿ ਉਹ ਤਲਾਕ ਦਾ ਕਾਗਜ਼ ਸੀ। ਪੁਲਿਸ ਨੇ ਪਤੀ ਵੱਲੋਂ ਐਸਐਸਪੀ ਖੰਨਾ ਨੂੰ ਦਿੱਤੀ ਸ਼ਿਕਾਇਤ ਤੇ ਜਾਂਚ ਉਪਰੰਤ ਮਾਮਲਾ ਦਰਜ ਕਰ ਦਿੱਤਾ ਹੈ, ਜਿਸ ਦੀ ਪੁਸ਼ਟੀ ਕਰਦਿਆਂ ਹਰਵਿੰਦਰ ਸਿੰਘ ਥਾਣਾ ਮੁਖੀ ਮਾਛੀਵਾੜਾ ਨੇ ਦੱਸਿਆ ਕਿ ਪਿੰਡ ਸੇਰੀਆਂ ਦੇ ਨੌਜਵਾਨ ਪ੍ਰਿਤਪਾਲ ਦੀ ਸ਼ਿਕਾਇਤ ਤੇ ਮਾਛੀਵਾੜਾ ਪੁਲਿਸ ਵੱਲੋਂ ਵਿਦੇਸ਼ ਕੈਨੇਡਾ 31 ਲੱਖ ਰੁਪਏ ਖਰਚ ਕਰਕੇ ਭੇਜੀ ਪਤਨੀ ਜਤਿੰਦਰ ਕੌਰ, ਸਹੁਰਾ ਜਰਨੈਲ ਸਿੰਘ, ਸੱਸ ਬਲਵਿੰਦਰ ਕੌਰ ਵਾਸੀ ਚਰਾਨ ਜ਼ਿਲ੍ਹਾ ਨਵਾਂਸ਼ਹਿਰ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਸਾਰੇ ਮਾਮਲੇ ਤੇ ਪਤੀ ਪ੍ਰਿਤਪਾਲ ਸਿੰਘ ਤੋਂ ਇਲਾਵਾ ਬਾਕੀ ਪਰਿਵਾਰਕ ਮੈਂਬਰਾਂ ਨੇ ਜੋ ਜਾਣਕਾਰੀ ਦਿੱਤੀ, ਉਹ ਵੀ ਸਮਰਾਲਾ ਤੋਂ ਸਾਡੇ ਪ੍ਰਤੀਨਿਧ ਦਿਨੇਸ਼ ਭਾਰਦਵਾਜ ਦੀ ਇਸ ਰਿਪੋਰਟ ਜਰੀਏ ਸੁਣਾਉਂਦੇ ਹਾਂ। ਪਰ ਅਦਾਰਾ ਦੇਸ਼ ਦੁਨੀਆ ਲੋਕਾਂ ਨੂੰ ਬਾਰ-ਬਾਰ ਵਾਪਰ ਰਹੇ ਅਜਿਹੇ ਮਾਮਲਿਆਂ ਤੋਂ ਸਬਕ ਲੈਣ ਦੀ ਅਪੀਲ ਵੀ ਕਰਦਾ ਹੈ।
ਸਰ, ਮੇਰਾ ਨਾਮ ਪ੍ਰਿੰਸੀਪਲ ਸਿੰਘ, ਪਿੰਡ ਸ਼ੇਰੀਆਂ। ਮੇਰੀ ਮੈਰਿਜ 2018 'ਚ ਹੋਈ ਸੀ।
ਤੇ ਉਸ ਤੋਂ ਬਾਅਦ ਫਿਰ ਕੀ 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 ਹੋਇਆ ਉਸ ਤੋਂ ਬਾਅਦ?
ਸਰ, ਉਸ ਤੋਂ ਬਾਅਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਰ ਉਹਦੀ ਫਾਈਲ ਲਗਵਾਈ, ਮਤਲਬ ਉਹਨੇ ਆਈਲੈਟਸ ਕੀਤੀ ਸੀ ਕੁੜੀ ਨੇ, ਅਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਡੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ, ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਣੀ ਕੁੜੀ ਇੱਦਾਂ ਵਿਆਹ ਤੋਂ ਬਾਅਦ। ਤਾਂ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ, ਤਾਂ ਉਹਦੇ ਬੈਂਡ ਘੱਟ ਸੀਗੇ ਅਤੇ ਉਹਨੂੰ ਫਿਰ ਤਿੰਨ ਵਾਰ ਆਈਲੈਟਸ ਕਰਾਈ ਅਸੀਂ ਆਪ ਖੁਦ, ਅਤੇ ਫਿਰ ਜਾ ਕੇ ਸਰ ਉਹਦਾ ਕੈਨੇਡਾ ਦਾ ਵੀਜ਼ਾ ਆਇਆ, ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਸਿੰਗਲ ਦੀ ਫਾਈਲ ਲਾਈ ਹੋਈ ਹੈ।
ਕਿੰਨਾ ਕੁ ਖਰਚਾ ਆ ਗਿਆ ਸੀਗਾ? ਲੋਨ ਵੀ ਲਿੱਤਾ ਹੋਣਾ ਤੁਹਾਡੇ ਘਰ ਦੇ ਨੇ?
ਸਰ, ਹਾਂਜੀ ਸਰ, ਅੱਧਾ ਕਿੱਲਾ ਮੇਰੀ ਪੈਲੀ ਵਿਕ ਗਈ ਅਤੇ ਉਸ ਤੋਂ ਬਾਅਦ ਸਰ ਅਸੀਂ ਵਿਆਜ 'ਤੇ ਪੈਸੇ ਚੱਕੇ ਸੀਗੇ ਜੀ, ਅਤੇ ਤਕਰੀਬਨ 31 ਲੱਖ ਰੁਪਏ ਜਿਹੜੇ ਖਰਚਾ ਸਾਡਾ ਆ ਗਿਆ ਸੀ।
ਤੇ ਫਿਰ ਤੁਹਾਡੀ ਗੱਲਬਾਤ ਹੁੰਦੀ ਰਹੀ ਉਹਦੇ ਨਾਲ? ਕੀ ਕਹਿੰਦੀ ਕੀ ਸੀ ਤੁਹਾਨੂੰ?
ਸਰ, ਮੇਰੇ ਨਾਲ 6 ਮਹੀਨੇ ਵਧੀਆ ਗੱਲ ਕੀਤੀ ਬਾਹਰ ਜਾ ਕੇ ਉਹਨੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਗੱਲ ਕਰਨੀ ਘੱਟ ਕਰਤੀ ਉਹਨੇ ਮੇਰੇ ਨਾਲ। ਨਾ ਮੇਰੇ ਨਾਲ ਫੋਨ ਕਰਦੀ ਸੀ, ਨਾ ਵੀਡੀਓ ਕਾਲ, ਨਾ ਮੈਸੇਜ ਦਾ ਜਵਾਬ ਦਿੰਦੀ ਸੀ। ਮੈਨੂੰ ਬਲੋਕ ਕਰਕੇ ਰੱਖਦੀ ਸੀ।
ਤਲਾਕ ਤੇ ਕਾਗਜ਼ ਉਹਨੇ ਫਿਰ ਕਿੱਦਾਂ ਭੇਜੇ?
ਸਰ, ਉਹਨੇ ਮੇਰੇ ਨਾਲ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗ ਗਈ ਮੇਰੇ ਨਾਲ ਮੈਸੇਜ 'ਤੇ, ਮੈਨੂੰ ਕਹਿੰਦੀ ਮੈਨੂੰ ਫੋਨ ਨਾ ਕਰਿਆ ਕਰ, ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਡੈਡੀ ਕੇਸ ਲੜਨਗੇ। ਅਤੇ ਉਸ ਤੋਂ ਬਾਅਦ ਫਿਰ ਉਹਨੇ ਪਾਵਰ ਅਟਾਰਨੀ ਭੇਜੀ ਸੀ ਮੈਨੂੰ ਵੀ ਮੇਰੀ ਮੰਮੀ ਕੇਸ ਲੜੂਗੀ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਮਿਲੇ ਜੀ, ਠੀਕ ਹੈ। ਜੋ ਮੇਰਾ ਖਰਚਾ ਹੋਇਆ ਜੀ, ਮੇਰਾ ਨੁਕਸਾਨ ਬਹੁਤ ਹੋਇਆ ਜੀ, ਮੇਰਾ 5 ਸਾਲ ਖਰਾਬ ਗਏ ਜੀ ਮੇਰੇ। ਮੈਂ ਇੱਥੇ ਵਿਹਲਾ ਬੈਠਾ ਜੀ, ਉਹ ਆਪ ਬਾਹਰ ਕੈਨੇਡਾ 'ਚ ਹੈ ਜੀ।
ਅਤੇ ਮੈਨੂੰ ਇਨਸਾਫ ਮਿਲੇ, ਵੱਧ ਤੋਂ ਵੱਧ ਜੋ ਕਾਰਵਾਈ ਬਣਦੀ ਹੈ ਸਰਕਾਰੀ, ਜੋ ਵੀ ਕਾਰਵਾਈ ਬਣਦੀ ਉਹ 'ਤੇ ਕੀਤੀ ਜਾਵੇ ਕਾਰਵਾਈ।
ਹਾਂਜੀ, ਮੇਰਾ ਨਾਮ ਜਸਵਿੰਦਰ ਕੌਰ ਹੈ, ਪਿੰਡ ਸ਼ੇਰੀਆਂ। ਹਾਂਜੀ, 2018 'ਚ ਵਿਆਹ ਕੀਤਾ ਸੀ ਅਤੇ ਹਾਂਜੀ, ਅਸੀਂ ਤਾਂ ਵੈਸੇ ਇੱਕੋ ਗੱਲ ਸੋਚੀ ਸੀਗੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ, ਸਾਨੂੰ ਪਤਾ ਲੱਗਿਆ, ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ, ਗਰੀਬੀ ਬਹੁਤ ਸੀ। ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ, ਚਲੋ ਸਾਡੀ ਇਹ ਵੀ ਧੀਆਂ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ, ਚਲੋ ਇਹ ਵੀ ਸੈੱਟ ਹੋ ਜਾਣਗੇ, ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ। ਅਸੀਂ ਆਪਣੇ ਘਰ ਦਾ ਨਹੀਂ ਸੋਚਿਆ। ਮੈਂ ਜਦੋਂ ਉਹਦੀ ਮੰਮੀ ਦੇਖੀ, ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚਲੋ ਸਾਡੇ ਤਾਂ ਹੋਰ ਕਮਾਉਣ ਵਾਲੇ ਨੇ, ਇੱਕੋ ਹੀ ਬਾਈ ਭਰਾ ਸੀਗਾ ਉਹਦਾ, ਉਹਦੀ ਡੈਥ ਹੋ ਚੁੱਕੀ ਸੀ। ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ, ਅਸੀਂ ਆਪ ਦੁੱਖ ਕੱਟ ਲਾਂਗੇ। ਅਸੀਂ ਵੀਰ ਜੀ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ, ਮੈਨੂੰ ਨਹੀਂ ਸੀ ਪਤਾ ਕਿ ਆਹ ਕੰਮ ਹੋਏਗਾ। ਅੱਜ ਉਹ ਭਾਵੇਂ ਸੁਣੇਗੀ ਵੀ ਕਦੇ, ਸੋਚੇਗੀ, ਰੋਏਗੀ ਜ਼ਰੂਰ, ਜਿੰਨਾ ਪਿਆਰ ਉਹਨੂੰ ਮੈਂ ਕੀਤਾ। ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੋਕ ਕੀਤਾ, ਉਦੋਂ ਅਸੀਂ 10 ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ, ਪੂਰੀ ਪੂਰੀ ਰਾਤ ਜਾਗ ਕੇ। ਇਹ ਕਹਿੰਦਾ ਸੀ ਵੀ ਮੈਂ ਖੁਦਕੁਸ਼ੀ ਕਰ ਲੈਣੀ ਮੰਮੀ, ਮੈਂ ਨਹੀਂ ਰਹਿਣਾ ਹੈਗਾ। ਇੱਕ ਦਿਨ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ, ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ। 10-10 ਵਾਰੀ ਡਾਕਟਰ ਆਉਂਦੇ ਰਹੇ, ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ, ਪਰ ਸਾਡੇ ਕੋਲ ਮੁੰਡੇ ਦੇ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ, ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ। ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ, ਪੁੱਤ ਇੱਦਾਂ ਕਹਿੰਦਾ ਮੈਂ ਮਰ ਜਾਣਾ, ਕਹਿੰਦੀ ਸੀ ਮਰ ਜਾਵੇ, ਕਹਿੰਦੀ ਮੈਂ ਕੀ ਕਰਾਂ ਮਰ ਜਾਵੇ, ਅੱਗੋਂ ਇੱਦਾਂ ਬੋਲਦੀ ਸੀ। ਅਸੀਂ ਤਾਂ ਇੰਨੇ ਕੁ ਚਾਵਾਂ ਨਾਲ ਸਾਡੇ ਪਿੰਡ ਤੋਂ, ਆਂਢ ਗੁਆਂਢ ਚੋਂ, ਰਿਸ਼ਤੇਦਾਰਾਂ ਚੋਂ, ਜੇ ਮੈਂ ਕਹਿੰਦੀ ਮੈਂ ਸਾਰੇ ਇਕੱਠੇ ਕਰਨ ਲੱਗਾ ਨਾ, 2.5 ਸਾਲ 'ਚ ਦੇਖੋ ਵੀਡੀਓ ਉਹਦੇ ਘਰ ਦੇ ਵੀ ਦੇਖਣਗੇ, ਸਾਰੇ ਦੇਖਣਗੇ, 2.5 ਸਾਲ 'ਚ ਇੱਕ ਰੋਟੀ ਨਹੀਂ ਬਣਵਾਈ ਮੈਂ, ਜਿਹੜੀ ਇੱਕ ਰੋਟੀ ਹੁੰਦੀ ਹੈ, ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ। ਇੰਨੀ ਕੁ ਲਾਡਲੀ, ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ, ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ। ਅਤੇ ਗੋਦੀ 'ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ, ਉਦੋਂ ਵੀ ਉਹਨੂੰ ਮੈਂ ਗੋਦੀ 'ਚ ਪਾ ਕੇ ਉਹਨੂੰ ਮੈਂ ਚਾਹ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ। ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿ ਦਈਏ ਇੱਥੇ ਠੀਕ ਸੀ, ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ। 2.5 ਸਾਲ ਰਹੀ ਆ, ਕਿਤੇ ਅੱਗੋਂ ਬੋਲੀ ਨਹੀਂ ਸੀ। ਪਿਆਰ ਬੜਾ ਸੀ ਸਾਡਾ ਸੱਸ ਨੂੰਹ 'ਚ, ਬਹੁਤ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ। ਅਤੇ ਹੁਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ। ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਤੈਨੂੰ ਸਾਰਾ ਕੁਛ ਮਾਫ ਕੀਤਾ, ਚਲੋ ਜੇ ਧੀ ਹੁੰਦੀ ਢਿੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ, ਚੱਲ ਅਸੀਂ ਸਾਰਾ ਕੁਛ ਬਰਦਾਸ਼ਤ ਕੀਤਾ ਸੀ। ਪਰ ਫੇਰ ਪਤਾ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਛ ਹੋ ਜਾਂਦਾ ਸੀ, ਬਲੋਕ ਕਰ ਜਾਂਦੀ ਸੀ ਸਾਨੂੰ।
ਹੁਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼
ਹਾਂਜੀ, ਹੁਣ ਉਹਨੇ ਜਾਣੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ, ਜਦੋਂ ਇਹਨੇ ਵਿੱਚ ਆ ਜਾਣਾ, ਇਹਨੇ ਅੱਗੇ ਆ ਜਾਣਾ, ਮੈਂ ਕਹਿਣਾ ਪ੍ਰਿੰਸ ਨਾਲ ਗੱਲ ਕਰ ਲੈ, ਬਸ ਜਦ ਹੀ ਫੋਨ ਕੱਟ ਦੇਣਾ, ਮੈਂ ਕੁਛ ਕਰਨਾ ਆ, ਮੈਨੂੰ ਕੰਮ ਆ, ਮੈਂ ਬਿਜੀ ਆ। ਅਤੇ ਮੇਰੇ ਮਨ 'ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ। ਮੈਂ ਫਿਰ ਵੀ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਮੈਂ ਫਿਰ ਵੀ ਉਹਨੂੰ ਇੰਨੇ ਕੁ ਪਿਆਰ ਨਾਲ, ਜਦੋਂ ਉਹਦਾ ਫੋਨ ਆਉਣਾ, ਮੈਂ ਸਾਰਾ ਕੰਮ ਛੱਡ ਕੇ ਅਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ। ਮੈਂ ਕਦੇ ਕੰਮ ਦੀ ਪਰਵਾਹ ਨਾ, 2-2 ਘੰਟੇ ਫੋਨ ਚੱਲਦਾ ਸੀ। ਅਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ, ਇੱਕ ਉਹਦਾ ਮਾਮਾ ਸੀਗਾ, ਯਾਨੀ ਕਿ ਉਹਨੇ ਵਿੱਚ ਬਹੁਤ ਦਖਲਅੰਦਾਜ਼ੀ ਕੀਤੀ ਆ ਅਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ। ਦੂਜੀ ਗੱਲ ਇਹ ਰਹੀ, ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜ਼ੀ ਕੋਈ ਪਤਾ ਕਰ ਸਕਦਾ, ਨਸ਼ਾ ਨਹੀਂ, ਕੋਈ ਵੈਲ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਲੜਾਈ ਝਗੜੇ ਵਾਲਾ ਨਹੀਂ। ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਾਈ, ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜ੍ਹਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜਾ ਮੋਟੀ ਗੱਲਬਾਤ ਕਰਨ ਲੱਗਾ, ਨਹੀਂ ਤੇ ਸਦਮੇ 'ਚ, ਇੰਨਾ ਕੁ ਸਦਮੇ 'ਚ ਸੀਗਾ, ਅਸੀਂ ਇਹਨੂੰ ਛੱਡ ਕੇ 10 ਮਿੰਟ ਲਈ ਅਲੱਗ ਨਹੀਂ ਸੀ। ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ, ਕਿ ਮੇਰੇ ਘਰ ਦੇ ਕੇਸ ਲੜਨਗੇ, ਕਿ ਮੈਨੂੰ ਤਲਾਕ ਚਾਹੀਦਾ, ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਹੈ। ਕਿ ਜਦੋਂ ਉਹਨੇ ਇੰਨੀ ਗੱਲ ਦੱਸੀ, ਮੇਰੇ ਤਾਂ ਪੈਰਾਂ 'ਚੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ, ਵੀ ਗੱਲ ਤਾਂ ਕੋਈ ਹੋਈ ਨਹੀਂ। ਉਸ ਤੋਂ ਬਾਅਦ 'ਚ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਅਤੇ ਮੈਂ ਰਿਕਾਰਡਿੰਗਾਂ ਵੀ ਭੇਜਦੀ ਰਹੀ ਹਾਂ, ਉਹਨੇ ਨਹੀਂ ਫੋਨ ਕੀਤਾ ਅਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹੀ ਕੰਮ ਸਾਡੇ ਨਾਲ ਕਰੇਗੀ। ਅਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ, ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ, ਤੁਸੀਂ ਜੋ ਕਰਨਾ ਕਰ ਲਓ।
ਹੁਣ ਮੰਗਦੇ ਜੀ?
ਹਾਂਜੀ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ। ਮੇਰਾ ਬੇਟਾ 5 ਸਾਲ ਤੋਂ ਘਰ ਹੈ ਅਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ, ਜਿਹਦਾ ਬੱਚਾ ਘਰ ਫਿਰਦਾ, ਪੈਸਾ ਵੀ ਲਾਇਆ, ਸਾਰਾ ਕੁਛ ਕੀਤਾ ਅਤੇ ਅੱਜ ਮੇਰਾ ਬੱਚਾ ਘਰ ਹਿਸਾਬ ਦੇ ਧੱਕੇ ਖਾਂਦਾ ਫਿਰਦਾ। ਇੱਕ ਤੁਹਾਨੂੰ ਪਤਾ ਕਿ ਜਦੋਂ ਆਪਾਂ ਇੱਦਾਂ ਬੈਠੇ ਹੋਈਏ, ਲੋਕਾਂ ਦੀਆਂ ਗੱਲਾਂ ਕੁਛ ਅਤੇ ਮਤਲਬ ਕਿ ਕੁਛ, ਮੈਂ ਬਹੁਤ ਦੁਖੀ ਹਾਂ। ਮੈਂ ਇਹੀ ਗੱਲ ਕਹਿੰਦੀ ਹਾਂ ਕਿ ਜੇ ਮੇਰਾ ਪੁੱਤ ਨੂੰ ਜਿਵੇਂ ਤੜਫਾਇਆ, ਐਵੇਂ ਉਹਦੇ ਨਾਲ ਵੀ ਹੋਣਾ ਚਾਹੀਦਾ।
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ, ਮੈਂ ਐਕਸ ਆਰਮੀ ਹਾਂ ਜੀ ਅਤੇ ਸਾਡੀ ਜੁਆਇੰਟ ਫੈਮਿਲੀ ਹੈ ਜੀ। ਇਹ ਮੇਰੇ ਸਾਡਾ ਪਿੰਡ ਸ਼ੇਰੀਆਂ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਜੁਆਇੰਟ ਫੈਮਿਲੀ ਹੈ ਜੀ। ਇਹ ਮੇਰੇ ਭਾਈ ਦਾ ਲੜਕਾ ਜੀ, ਮੇਰਾ ਭਤੀਜਾ ਜੀ। ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ। ਉਸ ਤੋਂ ਬਾਅਦ ਉਹਨੇ ਆਈਲੈਟਸ ਕੀਤੀ ਹੋਈ ਸੀ ਪਹਿਲਾਂ, ਉਹਦੇ ਕਾਗਜ਼ਾਂ 'ਤੇ ਉਹਦਾ ਮਤਲਬ ਵੀ ਨਹੀਂ ਸੀ ਲੱਗਿਆ ਕੈਨੇਡਾ ਦਾ। ਉਸ ਤੋਂ ਬਾਅਦ ਅਸੀਂ ਆਸਟ੍ਰੇਲੀਆ ਦੀ ਫਾਈਲ ਲਾਈ, ਉੱਥੋਂ ਰਿਫਿਊਜ਼ਲ ਆ ਗਈ, ਉੱਥੇ ਸਾਨੂੰ ਖਰਚਾ ਭਰਨਾ ਪਿਆ। ਉਸ ਤੋਂ ਬਾਅਦ ਫਿਰ ਕੈਨੇਡਾ ਦੀ ਫਾਈਲ ਲਾਈ, ਉੱਥੋਂ ਰਿਫਿਊਜ਼ਲ ਆ ਗਈ, ਉੱਥੇ ਸਾਰੇ ਪੈਸੇ ਕੁਝ ਕੱਟ ਕੇ ਆਏ ਅਸੀਂ, ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ। ਉਸ ਤੋਂ ਬਾਅਦ ਇਹਨੂੰ ਤਿੰਨ ਵਾਰ ਅਸੀਂ ਆਈਲੈਟਸ ਕਰਾਈ, ਤੀਜੀ ਵਾਰ ਇਹਦੇ ਬੈਂਡ ਆਏ, ਇਹਨੂੰ ਫਿਰ ਬਾਹਰ ਭੇਜਤਾ ਜੀ। 2.5 ਸਾਲ ਸਾਡੇ ਕੋਲ ਰਹਿ ਕੇ ਗਈ ਹੈ ਜੀ।
ਕਿਹੜੀ ਜਗ੍ਹਾ, ਕੀ ਨਾਮ ਸੀ ਕੁੜੀ ਦਾ?
ਕੁੜੀ ਦਾ ਨਾਂ ਜਤਿੰਦਰ ਕੌਰ ਹੈ ਜੀ, ਡੈਡੀ ਦਾ ਨਾਂ ਜਰਨੈਲ ਸਿੰਘ, ਪਿੰਡ ਇਹਨਾਂ ਦਾ ਚਰਾਣਾ ਜੀ, ਜ਼ਿਲ੍ਹਾ ਨਵਾਂ ਸ਼ਹਿਰ ਇਹਨਾਂ ਦਾ ਜੀ।
ਕਿਹੜੀ ਜਗ੍ਹਾ ਭੇਜਿਆ ਸੀਗਾ?
ਇਹਨੂੰ ਕੈਨੇਡਾ ਭੇਜਿਆ ਸੀ ਜੀ ਅਸੀਂ।
ਤੁਹਾਡੇ ਕੋਲ 2.5 ਸਾਲ ਰਹਿ ਗਈ ਹੈ?
ਖਰਚਾ ਕਿੰਨਾ ਕੁ?
ਇਹਦਾ ਸਾਰਾ ਖਰਚਾ ਅਸੀਂ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗ ਗਿਆ ਸੀ ਜੀ।
ਹੁਣ ਤੱਕ ਦਾ ਸਾਡਾ ਖਰਚਾ ਜੇ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਦੇ ਕਰੀਬ ਪਹੁੰਚ ਚੁੱਕਿਆ ਸੀ ਜੀ। ਅਸੀਂ ਵੀ ਕੁਛ ਜ਼ਮੀਨ ਵੇਚੀ ਜੀ, ਕੁਛ ਪੈਸਾ ਵਿਆਜ ਚੁੱਕਿਆ, ਕੁਛ ਲੋਨ ਵੀ ਲਿਆ ਜੀ। ਇਸ ਤਰ੍ਹਾਂ ਉਸ ਨੂੰ ਅਸੀਂ ਬਾਹਰ ਭੇਜਿਆ ਜੀ।
ਤੇ ਤੁਹਾਡੇ ਕੋਲ ਰਹਿ ਕੇ ਵੀ ਗਈ ਹੈ?
ਹੁਣ ਸਾਨੂੰ ਸਾਡੇ ਕੋਲ 2.5 ਸਾਲ ਇੱਥੇ ਰਹਿ ਕੇ ਗਈ ਜੀ। ਪਹਿਲਾਂ ਸਾਡੇ ਨਾਲ ਠੀਕ ਗੱਲਬਾਤ ਕਰਦੀ ਰਹੀ, ਉਸ ਤੋਂ ਬਾਅਦ ਇੱਕਦਮ ਸਾਡੇ ਨਾਲ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ। ਆਪਣੇ ਮੰਮੀ ਡੈਡੀ ਦਾ ਉਹਨੂੰ ਆਪਣੇ ਕਾਗਜ਼ ਭੇਜਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ, ਮੈਨੂੰ ਤਲਾਕ ਚਾਹੀਦਾ। ਇਸ 'ਤੇ ਉਹਨੇ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਮਾਰਕ ਡੀਐਸਪੀ ਸਾਹਿਬ ਨੂੰ ਕਰ ਦਿੱਤੀ। ਡੀਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ, ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ। ਉਸ ਤੋਂ ਬਾਅਦ ਡੀਐਸਪੀ ਨੇ ਉਹ ਫਾਈਲ ਜਿਹੜੀ ਵਾਪਸ ਐਸਐਸਪੀ ਸਾਹਿਬ ਨੂੰ ਭੇਜਤੀ। ਐਸਐਸਪੀ ਸਾਹਿਬ ਨੇ ਉਹਨਾਂ 'ਤੇ ਮਤਲਬ ਪਰਚਾ ਦਰਜ ਕਰ ਦਿੱਤਾ ਜੀ। ਅਸੀਂ ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜਤਿੰਦਰ ਕੌਰ 'ਤੇ, ਉਹਦੇ ਡੈਡੀ ਦੀ ਜਰਨੈਲ ਸਿੰਘ 'ਤੇ, ਉਹਦੀ ਮਾਂ 'ਤੇ ਬਲਵਿੰਦਰ ਕੌਰ 'ਤੇ ਜੀ।
ਕਿਹਦੇ ਕਿਹਦੇ ਉੱਤੇ ਪਰਚਾ ਦਰਜ ਹੋਇਆ? ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕੰਮ ਕਰਦੇ ਹਾਂ, ਸਾਨੂੰ ਇਨਸਾਫ ਮਿਲੇ ਜੀ। ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ, ਸਾਡਾ ਬੇਟਾ ਘਰੇ ਬੈਠਾ ਜੀ, ਉਹ ਆਰਾਮ ਨਾਲ ਬਾਹਰ ਬੈਠੀ ਆ ਜੀ। ਗੌਰਮੈਂਟ ਤੋਂ ਇਹ ਉਮੀਦ ਕਰਦੇ ਹਾਂ ਜੀ ਸਾਨੂੰ ਸਾਡੀ ਸੁਣਵਾਈ ਹੋਵੇ, ਸਾਨੂੰ ਇਨਸਾਫ ਮਿਲੇ ਜੀ। ਅਗਾਂਹ ਤੋਂ ਇਹੋ ਜਿਹੇ ਕਿਸੇ ਦੇ ਹੋਰ ਨਾਲ ਨਾ ਮਤਲਬ ਹੋਏ।
ਇੱਕ ਦਰਖਾਸਤ ਮਾਨਯੋਗ ਐਸਐਸਪੀ ਖੰਨਾ ਜੀ ਦੇ ਪ੍ਰਿਤਪਾਲ ਸਿੰਘ ਸ਼ੇਰੀਆਂ ਨੇ ਐਸਐਸਪੀ ਸਾਹਿਬ ਜੀ ਦੇ ਦਿੱਤੀ ਸੀ, ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ। ਡੀਏ ਲੀਗਲ ਦੀ ਰਾਏ ਤੋਂ ਬਾਅਦ ਇਹ ਪਰਚਾ ਦਰਜ ਹੋਇਆ 318 ਜੀਵਨ 2 ਤੇ 61 ਜੀਵਨ 2 ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ, ਤੇ ਜਿਹਦੇ ਵਿੱਚ ਜਤਿੰਦਰ ਕੌਰ, ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਬਰਖਲਾਫ ਦਰਜ ਹੋਇਆ ਸੀਗਾ ਜੀ। ਇਹ ਵਿਆਹ ਹੋਇਆ ਸੀ ਜੀ ਸਾਲ 2018 ਦੇ ਵਿੱਚ ਹਸਬੈਂਡ ਵਾਈਫ, ਤੇ ਲੜਕੀ ਆਈਲੈਟਸ ਦੋ ਤਿੰਨ ਵਾਰ ਆਈਲੈਟਸ ਕੀਤੀ। ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ, ਉੱਥੇ ਇਹਨਾਂ ਦਾ ਨਹੀਂ ਹੋਈ, ਆਈਲੈਟਸ ਨਹੀਂ ਹੋਈ। ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ, ਉੱਥੇ ਨਹੀਂ। ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ। ਉਸ ਤੋਂ ਬਾਅਦ ਲੜਕੀ ਚਲੀ ਗਈ ਜੀ। ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਮਨਾ ਕੀਤਾ ਜੀ ਤੇ 31 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ।
ਇਹ 7 ਸਾਲ ਬਾਅਦ ਤਲਾਕ ਦੇ ਬਾਅਦ ਭੇਜਣ ਜੀ ਵੇਖੋ।
ਜੀ ਜੀ, ਬਿਲਕੁਲ ਜੀ, 7 ਸਾਲ ਹੋ ਚੁੱਕੇ ਆ। 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ, 2018 ਦੇ ਵਿੱਚ ਮੈਰਿਜ ਹੋਈ ਸੀਗੀ ਜੀ ਇਹਨਾਂ ਦੀ। ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈਗੀ ਸਾਡੀ।